ਆਫ ਰਾਈਡਿੰਗ ਚੱਲ ਰਹੀ ਹੈ ਜੀ।
ਤੁਸੀਂ ਵੀ ਆਖੋਗੇ ਵੀ ਕਿੱਧਰ ਉੱਜੜੀਆਂ ਖੱਡਾਂ 'ਚ ਹੱਥ ਪਾਈ ਜਾਂਦੇ ਆ। ਇਹ ਅਸਲ ਦੇ ਵਿੱਚ ਯਾਰ ਇਹ ਨਾ ਬੜਾ ਇਤਿਹਾਸਕ ਥਾਂ ਹੈ ਜਿੱਥੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ। ਪਹਿਲਾਂ ਤੁਸੀਂ ਥੋੜ੍ਹਾ ਜਿਹਾ ਆਫ ਰੋਡਿੰਗ ਦਾ ਨਜ਼ਾਰਾ ਲੈ ਲਓ, ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕਿਹੜੀ ਥਾਂ ਹੈ।
ਪਤਾ ਲੱਗਦਾ ਚੰਦਰਭਾਗਾ ਨਦੀ ਨੂੰ ਮਿਲਣ ਜਾਣ ਵਾਸਤੇ।
ਦੇਖੋ ਆਫ ਰੋਡ ਹੈ, ਪੱਥਰ ਪਏ ਹੋਏ ਆ ਸਾਰੇ ਥਾਂ 'ਤੇ, ਆਸੇ ਪਾਸਿਆਂ 'ਤੇ ਬੂਝੇ ਜਿਹੇ ਹੈਗੇ ਹੈ। ਵੈਸੇ ਤਾਂ ਇੱਕ ਬੰਦਾ ਉਹ ਕਾਰ ਵੀ ਵਾੜੀ ਫਿਰਦਾ ਵਿੱਚ, ਪਰ ਕਾਰ ਦਾ ਅਤੇ ਮੋਟਰਸਾਈਕਲ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਹਾਂ, ਇੱਥੇ ਲੋਕ ਆਉਂਦੇ ਆ ਥੋੜ੍ਹਾ ਜਿਹਾ, ਜਿਹੜੇ ਇਹਨਾਂ ਦੇ ਬੰਦੇ ਮਰ ਮੁਰ ਜਾਂਦੇ ਆ, ਉਹਨਾਂ ਦੀਆਂ ਹੱਡੀਆਂ ਹੁੱਡੀਆਂ ਵੀ ਇੱਥੇ ਵਿਸਰਜਨ ਕਰਦੇ ਆ ਅਤੇ ਨਾਲ ਪੂਜਾ ਪਾਜਾ ਵੀ ਕਰਦੇ ਆ। ਪਰ ਇਹ ਥਾਂ ਹੈ ਜਿਹੜਾ ਉਹ ਬਹੁਤ ਇਤਿਹਾਸਕ ਹੈ ਜਿੱਥੇ ਅਸੀਂ ਫਿਰਦੇ ਹਾਂ। ਇੱਥੇ ਬੇਸ਼ੱਕ ਤੁਹਾਨੂੰ ਲੱਗ ਰਿਹਾ ਹੋਣਾ ਵੀ ਇਹ ਬੜੇ ਘਾਹ ਫੂਸ ਅਤੇ ਸਰਾਂ ਸੁਰਾਂ 'ਚ ਪੱਥਰਾਂ 'ਚ ਕਿੱਥੇ ਤੁਰੇ ਫਿਰਦੇ। ਇਹ ਅਸਲ ਦੇ ਵਿੱਚ ਨਾ ਇਹ
ਆਹਾ, ਲਓ ਜੀ, ਕੀ ਬਾਤ ਹੈ, ਆ ਗਿਆ ਨਜ਼ਾਰਾ ਆਫ ਰੋਡਿੰਗ ਦਾ। ਇਹ ਪਤਾ ਲੱਗਦਾ ਜੰਗਲਾਂ 'ਚ ਕਿਵੇਂ ਹੁੰਦੀ ਹੈ ਆਫ ਰੋਡਿੰਗ। ਉਹ ਜਾ ਰਿਹਾ ਕੁਲਵਿੰਦਰ ਸਿੰਘ ਅੱਗੇ ਅੱਗੇ ਤੇ ਪਿੱਛੇ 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 ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ ਤੇ ਭੁੱਲਰ ਜੱਟ ਫਰਾਰ ਹੋ ਗਿਆ। ਲਓ ਜੀ, ਆ ਗਏ ਅਸੀਂ ਚੰਦਰਭਾਗਾ ਨਦੀ, ਜਿਹੜੀ ਕਿ ਅੱਗੇ ਜਾ ਕੇ ਬਣ ਜਾਂਦੀ ਹੈ ਦਰਿਆਏ ਚਨਾਬ। ਉਹ ਖਿਲਾਰ ਲਾ ਭਰਾਵਾ, ਨਦੀ ਤਾਂ ਨਹੀਂ ਪਾਰ ਕਰਨੀ ਇਹਦੇ ਨਾਲ। ਕੁਲਵਿੰਦਰ, ਉਹ ਨਦੀ ਤੋਂ ਪਾਰ ਨਹੀਂ ਜਾਣਾ ਇਹ, ਇਹ ਤਾਂ ਬੇੜੀ ਨਾਲ ਹੀ ਪਾਰ ਜਾਊਗਾ। ਚੜਾ ਦਿੰਦੇ ਆ ਬੇੜੀ ਦੇ ਵਿੱਚ, ਚੱਲ। ਹਾਂ ਠੀਕ ਹੈ। ਇਹ ਆ ਲਓ, ਦੋ ਮਿੰਟ ਲਈ ਇੱਥੇ ਖੜੋ ਤੇ ਦੇਖੋ ਨਜ਼ਾਰਾ।
ਲਓ ਜੀ, ਆਹ ਹੈ ਅਵੈਂਜਰ ਦੋ ਸੌ ਵੀਹ ਤੇ ਆਹ ਹੈ ਚੰਦਰਭਾਗਾ ਨਦੀ ਦਾ ਏਰੀਆ। ਤੁਸੀਂ ਆਪ ਹੀ ਦੇਖ ਲਓ ਕੀ ਹਿਸਾਬ ਕਿਤਾਬ ਹੈ।
ਚੰਦਰਭਾਗਾ ਨਦੀ ਹੈ। ਚੰਦਰਭਾਗਾ ਨਦੀ ਅੱਗੇ ਜਾ ਕੇ ਚਨਾਬ ਦਰਿਆ ਬਣ ਜਾਂਦੀ ਹੈ।
ਤੇ ਇੱਧਰ ਦੇਖ ਲਓ ਇਨਫੀਲਡ ਅੱਗੇ ਅੱਗੇ ਕੁਲਵਿੰਦਰ ਸਿੰਘ ਭੁੱਲਰ ਮੰਡੀ ਕਲਾਂ ਵਾਲੇ ਵਾਲੇ
ਚਨਾਬ ਦਰਿਆ ਜਿਹੜਾ ਬੜਾ ਮਸ਼ਹੂਰ ਕਿਸੇ ਕਹਾਣੀਆਂ ਦੇ ਵਿੱਚ ਵੀ ਆਉਂਦਾ, ਉਹ ਚਨਾਬ ਦਰਿਆ ਹੈ। ਅਸੀਂ ਦੋਵੇਂ ਆਏ ਹੋਏ ਹਾਂ ਕਸ਼ਮੀਰ ਦੇ ਸੈਰ ਦੇ ਉੱਤੇ।
ਸੰਤ ਇੱਕ ਸੌ ਅੱਠ ਐਡਵੈਂਚਰ ਹੈ।
ਕਸ਼ਮੀਰ ਇੱਧਰੋਂ ਅਖਨੂਰ ਵਾਲੇ ਪਾਸਿਓਂ, ਇਹ ਅਖਨੂਰ ਹੈ ਅਸਲ ਦੇ ਵਿੱਚ, ਸਾਡਾ ਪਹਿਲਾ ਸਟਾਪੇਜ ਹੈ ਇਹ।
ਕੀਮਤੀ ਸਮਾਨ ਇੱਥੇ ਰੱਖ ਦਿਓ ਕਿਤੇ।
ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਨਜ਼ਰ ਆਉਣੀ ਹੈ, ਪਰ ਇਸ ਵੇਲੇ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਉਹ ਬਹੁਤ ਪੁਰਾਣਾ ਕਿਲ੍ਹਾ ਹੈ।
ਤੇ ਲਓ ਜੀ, ਚੈੱਕ ਕਰਤਾ ਗੱਡੀ ਨੂੰ।
ਕਹਿੰਦੇ ਆ ਵੀ ਇਹ ਵਿਰਾਟ ਰਾਜੇ ਦਾ ਕਿਲ੍ਹਾ ਸੀ।
ਇਹ ਤਾਂ
ਮਹਾਭਾਰਤ ਕਾਲ ਦੇ ਨਾਲ ਇਹਦਾ ਸੰਬੰਧ ਜੁੜਦਾ ਹੈ। ਰਾਜਾ ਵਿਰਾਟ ਹੈ ਜਿਹੜਾ, ਇਹਦੇ ਕੋਲੇ ਆ ਕੇ ਉਹ ਅਗਿਆਤਵਾਸ ਸੀਗਾ ਮਹਾਭਾਰਤ ਦੇ ਵਿੱਚ ਪਾਂਡਵਾਂ ਦਾ, ਅਤੇ ਪਾਂਡਵਾਂ ਨੇ ਇੱਥੇ ਆ ਕੇ, ਦਰੋਪਦੀ ਉਹਨਾਂ ਦੀ ਪਤਨੀ ਉਹਨਾਂ ਦੇ ਨਾਲ ਸੀ, ਇੱਥੇ ਆ ਕੇ ਇਸ ਕਿਲ੍ਹੇ ਦੇ ਵਿੱਚ ਉਹਨਾਂ ਨੇ ਸ਼ਰਨ ਲਈ ਸੀ ਰਾਜਾ ਵਿਰਾਟ ਕੋਲੇ ਅਤੇ ਇੱਕ ਸਾਲ ਤੱਕ ਅਗਿਆਤਵਾਸ ਦਾ ਸਮਾਂ ਇੱਥੇ ਭੁਗਤਿਆ ਸੀ। ਕਹਿੰਦੇ ਨੇ, ਮੈਨੂੰ ਪਤਾ ਨਹੀਂ, ਮਿਥਿਹਾਸਕ ਕਹਾਣੀਆਂ ਜਾਂ ਇਤਿਹਾਸਕ ਹੈ। ਇਸ ਕਿਲ੍ਹੇ ਦੇ ਵਿੱਚ ਉਹ ਰਹੇ ਸੀ ਅਤੇ ਇੱਥੇ ਹੀ ਜਿਹੜਾ ਅਰਜਨ ਦਾ ਮੁੰਡਾ ਸੀ ਅਭਿਮਨਯੂ, ਰਾਜੇ ਵਿਰਾਟ ਦੀ ਲੜਕੀ ਉੱਤਰਾ ਦੇ ਨਾਲ ਇੱਥੇ ਹੀ ਉਹਦਾ ਵਿਆਹ ਹੋਇਆ ਸੀ। ਅਤੇ ਦੂਸਰੇ ਪਾਸੇ ਜਾ ਕੇ ਇੱਕ ਬਹੁਤ ਵੱਡੀ ਜਿਹੜੀ ਸੁਰੰਗ ਵੀ ਹੈਗੀ ਆ, ਉਹਦੇ 'ਤੇ ਲਿਖਿਆ ਹੋਇਆ ਕਿ ਪਾਂਡਵਾਂ ਦੀ ਸੁਰੰਗ ਹੈ। ਅਤੇ ਇਹ ਨਦੀ ਦੇ ਕਿਨਾਰੇ 'ਤੇ ਤੁਸੀਂ ਦੇਖ ਰਹੇ ਹੋ ਕਿ ਪਰਲੇ ਪਾਸੇ ਇੱਕ ਕਿਸ਼ਤੀ ਵੀ ਹੈ। ਕਾਫੀ ਕੁਛ ਹੈ ਯਾਰ ਇਸ ਟੂਰ ਦੇ ਵਿੱਚ, ਬੜਾ ਕੁਛ ਤੁਹਾਨੂੰ ਵੇਖਣ ਨੂੰ ਸੁਣਨ ਨੂੰ ਬਹੁਤ ਕੁਛ ਮਿਲਣਾ। ਅਤੇ ਮੋਟਰਸਾਈਕਲਾਂ ਦੇ ਉੱਤੇ ਅਸੀਂ ਆਏ ਹੋਏ ਹਾਂ, ਮੈਂ ਅਤੇ ਕੁਲਵਿੰਦਰ ਸਿੰਘ। ਆਪਣਾ ਆਪਣਾ ਸਮਾਨ ਸਾਡਾ ਨਾਲ ਹੈ, ਟੈਂਟ ਸ਼ੈਂਟ ਸਾਡੇ ਨਾਲ ਹੈ, ਅਤੇ ਅਸੀਂ ਜਿੱਥੇ ਸਾਨੂੰ ਰਾਤ ਪੈ ਜਾਂਦੀ ਹੈ ਉੱਥੇ ਰਹਿੰਦੇ ਹਾਂ। ਅਤੇ ਇਹਦੇ ਇੱਕ ਪਾਸੇ ਬਹੁਤ ਸ਼ਾਨਦਾਰ ਗੁਰਦੁਆਰਾ ਵੀ ਬਣਿਆ ਹੋਇਆ, ਉਹਦੀ ਬਿਲਡਿੰਗ ਇੱਥੋਂ ਤੁਹਾਨੂੰ ਨਜ਼ਰ ਨਹੀਂ ਆ ਰਹੀ, ਸਾਹਮਣੇ ਸਿਰਫ ਕਿਲ੍ਹੇ ਦਾ ਜਿਹੜਾ ਹੈਗਾ ਉਹ ਅਵਸ਼ੇਸ਼ ਹੀ ਨਜ਼ਰ ਆ ਰਹੇ ਆ। ਅਸੀਂ ਕਿਲ੍ਹੇ ਦੇ ਵਿੱਚ ਵੀ ਗਏ ਸੀ, ਪਰ ਉੱਥੇ ਪੁਲਿਸ ਦੇ ਦਫ਼ਤਰ ਤੋਂ ਸਿਵਾ ਹੋਰ ਕੁਛ ਨਹੀਂ ਹੈਗਾ।
ਔਰ ਸ਼ਹਿਰ ਦਾ ਨਾਮ ਵੀ ਦੱਸਦੇ ਚੱਲਾਂ, ਅਖਨੂਰ। ਕਹਿੰਦੇ ਨੇ ਕਿ ਇੱਥੇ ਕਿਸੇ ਰਾਜੇ ਦੀ ਜਿਹੜੀ ਹੈ ਨਾ ਜੋਤੀ ਅੱਖਾਂ ਦੀ ਚਲੀ ਗਈ ਸੀ ਤੇ ਜਦੋਂ ਇੱਥੇ ਆ ਕੇ ਉਹਨੇ ਮੱਥਾ ਟੇਕਿਆ ਇਸ ਧਰਤੀ ਦੇ ਉੱਤੇ ਤੇ ਉਹਦੀ ਅੱਖਾਂ ਦੀ ਅੱਖਾਂ ਦਾ ਨੂਰ ਵਾਪਸ ਆ ਗਿਆ, ਅੱਖਾਂ ਦੀ ਜੋਤੀ ਵਾਪਸ ਆ ਗਈ ਤੇ ਇਸੇ ਕਰਕੇ ਨਾਂ ਪਿਆ ਸ਼ਹਿਰ ਦਾ ਅਖਨੂਰ। ਰਾਜਾ ਵਿਰਾਟ ਵੇਲੇ ਤਾਂ ਪਤਾ ਨਹੀਂ ਕੀ ਨਾਂ ਹੁੰਦਾ ਹੋਣਾ। ਤੇ ਆਹ ਦੇਖੋ ਜੀ ਸਾਹਮਣੇ ਬੇੜੀ ਤੇ ਮਲਾਹ। ਬਸ ਅਸੀਂ ਤਾਂ ਭਰਾਵਾ ਭਵਸਾਗਰ ਪਾਰ ਹੋਣ ਨੂੰ ਫਿਰਦੇ ਆ, ਕਰਾ ਦੇਵੇ ਜਿਹੜਾ ਉਹਦੇ ਸ਼ੁਕਰਗੁਜ਼ਾਰ ਆ, ਪਰ ਭਾਊ ਸਾਨੂੰ ਪਤਾ ਨਹੀਂ ਲੱਗਦਾ ਭਵਸਾਗਰ ਤੋਂ ਪਾਰ ਜਾਣ ਵਾਸਤੇ ਬੇੜੀ ਕਿੱਥੋਂ ਮਿਲਦੀ ਹੈ। ਅਖਨੂਰ ਤੋਂ ਸ਼ੁਰੂ ਕਰਨ ਲੱਗੇ ਆ, ਜਾ ਰਹੇ ਨੇ ਕੁਲਵਿੰਦਰ ਸਿੰਘ। ਚੰਗਾ ਜੀ, ਹਾਂ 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 ਇਹ ਹੈ ਦਰਿਆ ਚਨਾਬ। ਵੈਸੇ ਚੰਦਰਭਾਗਾ ਨਦੀ ਇਹਨੂੰ ਕਹਿੰਦੇ ਆ, ਪਰ ਇਹ ਅੱਗੇ ਜਾ ਕੇ ਦਰਿਆ ਚਨਾਬ ਬਣ ਜਾਂਦੀ ਹੈ। ਚਨਾਹ ਦਾ ਦਰਿਆ ਜਿਹਨੂੰ ਕਹਿ ਦਿੰਦੇ ਆ, ਚਨਾਹ ਦਾ ਦਰਿਆ, ਦਰਿਆ ਚਨਾਬ ਬਣ ਜਾਂਦੀ ਹੈ। ਹਾਂ।
ਤੇ ਅੱਜ ਸਾਡਾ ਅਗਲਾ ਪੜਾਅ ਹੈ ਜਿਹੜਾ ਉਹ ਬਫਲੀਆਜ਼, ਜਿੱਥੋਂ ਅਸੀਂ ਮੁਗਲ ਰੋਡ ਫੜਾਂਗੇ, ਓਲਡ ਮੁਗਲ ਰੋਡ। ਬਫਲੀਆਜ਼ ਇੱਥੋਂ ਲਗਭਗ ਇੱਕ ਸੌ ਅਠਤਾਲੀ ਕੁ ਕਿਲੋਮੀਟਰ ਦੇ ਕਰੀਬ ਆ, ਡੇਢ ਸੌ ਮੰਨ ਲਈਏ ਮੋੜਾਂ ਕੂੜਾਂ ਨੂੰ ਪਾ ਕੇ ਡੇਢ ਸੌ ਕਿਲੋਮੀਟਰ ਪਹੁੰਚ ਕੇ ਅਸੀਂ ਬਫਲੀਆਜ਼, ਤੇ ਬਫਲੀਆਜ਼ ਜਾ ਕੇ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ ਅਸੀਂ ਤੇ ਦਿਖਾਵਾਂਗੇ ਤੁਹਾਨੂੰ ਅੱਗੇ ਕਸ਼ਮੀਰ ਦੇ ਨਜ਼ਾਰੇ। ਜੁੜੇ ਰਹੋ ਜੀ।